ਸਤਿ ਸ਼੍ਰੀ ਅਕਾਲ, ਕੌਫੀ ਵਿਦ ਕਰਨਲ ਜੈਬੰਸ ਜੀ। ਇਸ ਹਫਤੇ ਕਈ ਚੀਜ਼ਾਂ ਹੋਈਆਂ ਜਿਹੜੀਆਂ ਅੱਜ ਅਸੀਂ ਖਬਰ ਦੀ ਸ਼ੁਰੂਆਤ ਵੀ ਕਰਨਾ Jaibans ਜੀ ਨੂੰ ਰਿਕੁਐਸਟ ਕਰਾਂਗੇ ਆਪਾਂ ਵੀ ਅੱਜ ਸਵੇਰੇ ਸਵੇਰੇ ਜਿਹੜੀ ਖਬਰ ਪੜ੍ਹੀ ਹੈ ਭਾਰਤ ਦੀ ਇਕਨੋਮਿਕ ਦੀ ਜਿਹੜੀ ਫਸਟ ਤਿਮਾਹੀ ਦੀ ਜਿਹੜੀ ਜੀਡੀਪੀ ਦੀ ਰਿਪੋਰਟ ਆਈ ਹੈ ਸੱਤ ਪੁਆਇੰਟ ਅੱਠ ਪਰਸੈਂਟ ਦੀ, ਉਸ ਤੋਂ ਕਰਨਲ ਸਾਹਿਬ ਤੋਂ ਰਿਕੁਐਸਟ ਕਰਦਾ ਵੀ ਇਸ ਤੋਂ ਇੱਕ ਵਾਰੀ ਸ਼ੁਰੂਆਤ ਕਰੀਏ। ਸਰ, ਕਰਨਲ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਚੰਗੀ ਗੱਲ ਹੈ, ਮੈਂ ਹਮੇਸ਼ਾ ਕਹਿੰਦਾ ਕਿ ਕੋਈ ਪੋਜ਼ਿਟਿਵ ਚੀਜ਼ ਤੇ ਹੁੰਦੀ ਨਹੀਂ, ਤੇ ਅੱਜ ਆਪਣਾ ਦਾ ਪ੍ਰੋਗਰਾਮ ਜਿਹੜਾ ਉਹ ਇੱਕ ਪੋਜ਼ਿਟਿਵ ਚੀਜ਼ ਨਾਲ ਸ਼ੁਰੂ ਹੋਇਆ ਹੈ ਕਿ ਜਿਹੜੀ ਪ੍ਰੋਜੈਕਸ਼ਨ ਸੀਗੀ ਸਾਡੀ ਜੀਡੀਪੀ ਦੀ, ਉਹਦੇ ਕੋਲੋਂ ਵੀ ਸਾਡੀ ਜੀਡੀਪੀ ਇਸ ਕੁਆਟਰ ਦੇ ਵਿੱਚ ਜ਼ਿਆਦਾ ਹੋਈ ਹੈ, ਜੋ ਕਿ ਬਹੁਤ ਅੱਛਾ ਹੈ। ਹੋਰ ਉਦੋਂ ਜ਼ਿਆਦਾ ਇਸ ਵਾਸਤੇ ਅੱਛਾ ਹੈ ਕਿਉਂਕਿ ਇਹ ਵਾਲਾ ਜਿਹੜਾ ਹਫਤਾ ਹੈ, ਇਹ ਥੋੜਾ ਸਾਡੇ ਵਾਸਤੇ ਚੈਲੰਜਿੰਗ ਹਫਤਾ ਹੈ, ਕਿਉਂਕਿ ਉਹ ਜਿਹੜੀ ਡੋਨਾਲਡ ਟਰੰਪ ਨੇ ਉੱਥੇ ਪੰਜਾਹ ਪਰਸੈਂਟ ਟੈਰਿਫ ਲਗਾਏ ਨੇ, ਉਹ ਹੁਣੇ ਲਾਗੂ ਹੋਏ ਨੇ। ਉਹਨਾਂ ਦਾ ਇੰਪੈਕਟ ਕੀ ਹੁੰਦਾ ਸਾਡੇ ਉੱਤੇ, ਉਹਦੇ ਬਾਰੇ ਪੂਰੀ ਤਰ੍ਹਾਂ ਹਜੇ ਤੱਕ ਕਲੈਰਿਟੀ ਨਹੀਂ ਹੈ, ਤੇ ਲੋਕ ਤਰੀਕੇ ਵੀ ਢੂੰਡ ਰਹੇ ਨੇ ਕਿ ਕੀ ਹੋਏਗਾ, ਕਿੱਦਾਂ ਉਹਨੂੰ ਕਰਨਾ ਹੈ। ਪਰ ਸਤਿੰਦਰ ਜੀ, ਤੁਸੀਂ ਯਾਦ ਕਰੋ, ਮੈਂ ਤੁਹਾਨੂੰ ਇਹ ਕਿਹਾ ਸੀਗਾ ਪਹਿਲੇ ਵੀ ਕਿ ਐਸੀ ਤੇ ਗੱਲ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਟੈਰਿਫ ਲਗਾਏ ਨੇ ਉਹਨਾਂ ਦੇ ਨਾਲ ਕੋਈ ਅਸਰ ਨਹੀਂ ਹੋਏਗਾ, ਪਰ ਮੈਂ ਇਹ ਕਿਹਾ ਸੀਗਾ ਕਿ ਹਿੰਦੁਸਤਾਨ ਦੀ ਇਕਨੋਮੀ ਦੇ ਵਿੱਚ ਉਹ ਰੈਜ਼ੀਲੀਅੰਸ ਹੈਗੀ ਹੈ ਕਿ ਇਸ ਤਰੀਕੇ ਦੇ ਝਟਕੇ ਜਿਹੜੇ ਨੇ ਅਸੀਂ ਸਹਿਨ ਕਰ ਲੈਂਦੇ ਹਾਂ, ਮੁਸ਼ਕਲ ਹੁੰਦੀ ਹੈ ਪਰ ਅਸੀਂ ਸਹਿਨ ਕਰ ਲੈਂਦੇ ਹਾਂ। ਮੈਨੂੰ ਯਾਦ ਆ ਰਿਹਾ ਜਦੋਂ ਮੈਂ ਕਾਲਜ 'ਚ ਸੀਗਾ ਤੇ ਉਦੋਂ ਸਰਦਾਰ ਮਨਮੋਹਨ ਸਿੰਘ ਜੀ ਨੇ ਇਕਨੋਮੀ ਖੋਲ੍ਹ ਦਿੱਤੀ ਸੀਗੀ, ਤੇ ਲੋਕ ਬੜਾ ਕਹਿੰਦੇ ਸੀਗੇ ਜੀ ਇਕਨੋਮੀ ਖੋਲ੍ਹ ਦਿੱਤੀ, ਸਾਡੇ ਬਿਜ਼ਨਸਮੈਨ ਦਾ ਭੱਠਾ ਬਹਿ ਜਾਏਗਾ, ਬਾਹਰੋਂ ਲੋਕ ਆ ਜਾਣਗੇ। ਉਹ ਅਲਟੀਮੇਟਲੀ ਮੈਂ ਦੇਖ ਰਿਹਾ ਕਿ ਹਿੰਦੁਸਤਾਨੀਆਂ ਨੇ ਬਾਹਰ ਦੇ ਕੰਪਨੀਆਂ ਖਰੀਦ ਲਈਆਂ ਨੇ, ਉਲਟਾ ਨਹੀਂ ਹੋਇਆ। ਸੋ ਅਸੀਂ ਕਰ ਲੈਂਦੇ ਹੁੰਦੇ ਹਾਂ, ਸਾਡੇ ਕੋਲ ਤਰੀਕੇ ਹੁੰਦੇ ਨੇ ਤੇ ਪੇਸ਼ੈਂਸ ਵੀ ਹੈਗੀ ਹੈ, ਬਿਜ਼ਨਸ ਦੀ ਨੌਲੇਜ ਵੀ ਹੈਗੀ ਹੈ, ਰਿਸਕ ਲੈਣ ਦੀ ਕਪੈਸਿਟੀ ਵੀ ਹੈਗੀ ਹੈ, ਤੇ ਅਸੀਂ ਇੱਕ ਫਾਸਟੈਸਟ ਗਰੋਇੰਗ ਇਕਨੋਮੀ ਹੈ ਵਰਲਡ ਦੀ, ਜਿਹਦੇ ਬਾਰੇ ਚ ਸਾਨੂੰ ਬਹੁਤ ਹਮੇਸ਼ਾ ਸਾਨੂੰ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ ਕਿੰਨੇ ਕੁ ਵੱਡੇ ਹੈਗੇ ਹਾਂ ਤੇ ਕਿੱਦਾਂ ਸਾਨੂੰ ਕੋਈ ਥੱਲੇ ਦਬਾ ਕੇ ਨਹੀਂ ਰੱਖ ਸਕਦਾ। ਬਾਕੀ ਅਸੀਂ ਇਹੋ ਹੀ ਉਮੀਦ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਸਾਡਾ ਮੁਲਕ ਤਰੱਕੀ ਕਰਦਾ ਰਹੇ, ਇਸੇ ਤਰੀਕੇ ਨਾਲ ਗਰੋਥ ਹੁੰਦਾ ਰਹੇ। ਸਾਡਾ ਬਹੁਤ ਵੱਡਾ ਮਾਰਕੀਟ ਹੈਗਾ ਤੇ ਉਹਨੂੰ ਅਸੀਂ ਐਕਸਪਲੋਇਟ ਕਰੀਏ, ਸਾਰੇ ਮਿਹਨਤ ਕਰਨ ਤੇ ਅਸੀਂ ਆਪਣੀ ਜਿਹੜੀ ਜਗ੍ਹਾ ਹੈਗੀ ਹੈ ਦੁਨੀਆ ਦੇ ਵਿੱਚ ਬਣਾ ਲਈਏ।
ਇਸ ਤੋਂ ਇਹ ਵੀ ਪਤਾ ਲੱਗਦਾ ਵੀ ਜਿਹੜਾ ਮੋਦੀ ਗਵਰਨਮੈਂਟ ਨੇ ਚੈਲੰਜ ਸਵੀਕਾਰ ਕੀਤਾ ਹੈ ਟਰੰਪ ਦਾ, that will go ਔਰ ਸਾਨੂੰ ਸਾਡੇ
ਹਾਂ, ਉਹ ਤੇ ਕੋਈ ਵੀ ਸਰਕਾਰ ਹੁੰਦੀ ਨਾ ਮੋਦੀ ਜੀ, ਸਤਿੰਦਰ ਜੀ, ਮੋਦੀ ਜੀ ਤੇ ਤੇ ਖਾਸ ਕਰ ਇਹਨਾਂ ਨੂੰ ਕਾਫੀ ਗਿਆਨ ਹੈਗਾ, ਪਰ ਇੰਡੀਅਨ ਬਿਜ਼ਨਸਮੈਨ ਦੇ ਉੱਤੇ ਜ਼ਿਆਦਾ ਸ਼੍ਰੇਅ ਜਾਂਦਾ ਹੈ। ਉਹ ਨਾ ਐਸੀਆਂ ਜਿਹੜੀਆਂ ਸੈਟਬੈਕਸ ਨੇ, ਉਹਨਾਂ ਨੂੰ ਫੇਸ ਕਰਨ ਦੇ ਵਾਸਤੇ ਉਹਨਾਂ ਕੋਲ ਬਥੇਰੇ ਤਰੀਕੇ ਹੁੰਦੇ ਨੇ ਤੇ ਉਹ ਏਡੀ ਛੇਤੀ ਘਬਰਾਉਂਦੇ ਨਹੀਂ ਇੰਡੀਅਨ ਬਿਜ਼ਨਸਮੈਨ। ਮੈਂ ਦੇਖਿਆ, ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ।
ਦੂਜੀ ਖਬਰ ਵੱਲ ਚੱਲਦੇ ਹਾਂ। ਹੁਣ ਹਰਿਆਣੇ ਦੇ ਵਿੱਚ ਨਾਇਬ ਸੈਣੀ ਦੀ ਸਰਕਾਰ ਨੇ ਕਿਹਾ ਵੀ ਜਿਹੜੇ ਇੱਕ ਸੌ ਇੱਕੀ ਸਿੱਖ ਪਰਿਵਾਰ ਹੈ ਜਿਹੜੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਜੈਨੋਸਾਈਡ ਹੋਇਆ ਸੀਗਾ, ਕਤਲੇਆਮ ਹੋਇਆ ਸੀ, ਉਹਨਾਂ ਵਿੱਚ ਜਿਹੜੇ ਪਰਿਵਾਰਾਂ ਦਾ ਬਲੀਦਾਨ ਹੋਇਆ, ਉਹਨਾਂ ਦੇ ਇੱਕ ਇੱਕ ਪਰਿਵਾਰ ਦੇ ਵਿਅਕਤੀ ਨੂੰ ਨੌਕਰੀ ਦਿੱਤੀ ਜਾਏਗੀ। ਔਰ ਜਿਹੜੇ ਆંકੜੇ ਦੱਸੇ ਹੈ ਹਰਿਆਣੇ ਦੇ ਵਿੱਚ ਵੀ ਉਸ ਸਮੇਂ ਵੀਹ ਗੁਰਦੁਆਰੇ, ਦੋ ਸੌ ਇੱਕੀ ਹਾਊਸਿਸ, ਇੱਕ ਸੌ ਚੁਰੰਜਾ ਸ਼ਾਪਸ, ਸਤਵੰਜਾ ਫੈਕਟਰੀ ਸਤਵੰਜਾ ਫੈਕਟਰੀਜ਼, ਤਿੰਨ ਰੇਲਵੇ ਕੋਚਿਸ ਤੇ ਪਚਾਸੀ ਵਾਹੀਕਲ ਉਸ ਸਮੇਂ ਅੱਗ ਲਗਾ ਦਿੱਤੀ ਗਈ ਸੀ ਉਸ ਸਮੇਂ ਰਾਇਟਸ ਦੇ ਵਿੱਚ, ਜਦੋਂ ਕਤਲੇਆਮ ਕੀਤਾ ਸੀ ਕਾਂਗਰਸ ਨੇ, ਜਿਹੜਾ ਕਤਲੇਆਮ ਕੀਤਾ ਸੀਗਾ। ਤੇ ਇੰਨਾ ਹੋਣ ਤੋਂ ਬਾਅਦ ਇਸ ਸਮੇਂ ਜਿਹੜਾ ਇੱਕ ਮਲਮ ਲਗਾਉਣ ਦੀ ਕੋਸ਼ਿਸ਼ ਕੀਤੀ ਹਰਿਆਣਾ ਨੇ, ਇਹਦੇ ਬਾਰੇ ਸਰ ਥੋੜ੍ਹਾ ਜਾਣਨਾ।
ਆ ਸਤਿੰਦਰ ਜੀ, ਜਦੋਂ ਵੀ ਉਹ ਟਾਈਮ ਯਾਦ ਆਉਂਦਾ ਹੈ ਨਾ, ਤੇ ਇੱਕ ਦਿਲ ਦੇ ਵਿੱਚ ਕੰਬਣੀ ਜਿਹੀ ਹੋ ਜਾਂਦੀ ਹੈ ਕਿ ਸਾਡੇ ਦੇਸ਼ ਦੇ ਵਿੱਚ ਵੀ ਐਸੀ ਕੋਈ ਇੱਕ ਜੈਨੋਸਾਈਡ ਹੋ ਸਕਦੀ ਸੀਗੀ, ਐਸੀ ਦੁਰਘਟਨਾ ਹੋ ਸਕਦੀ ਸੀਗੀ। ਕਿੰਨਾ ਕੁ ਲੋਕਾਂ ਨੇ ਆਪਣੇ ਦਿਲ ਦੇ ਵਿੱਚ ਜ਼ਹਿਰ ਰੱਖਿਆ ਹੋਇਆ ਸੀਗਾ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਮੋਟੀਵੇਟ ਕੀਤਾ ਗਿਆ ਤੇ ਕੀ ਉਹਦੇ ਪਿੱਛੇ ਮਨਸ਼ਾ ਸੀਗੀ। ਸਤਿੰਦਰ ਜੀ, ਉਸ ਦਿਨ ਜਿੱਦਣ ਇਹ ਸ਼ੁਰੂ ਹੋਇਆ ਕੰਮ, after the very unfortunate assassination of Shrimati Indira Gandhi, ਮੈਂ ਵੀ ਟ੍ਰੇਨ ਦੇ ਵਿੱਚ ਹੀ ਸੀਗਾ। ਮੈਂ ਆਪਣੀ ਡਿਊਟੀ ਤੋਂ ਬਬੀਨੇ ਤੋਂ ਵਾਪਸ ਆ ਰਿਹਾ ਸੀ, ਜੇਲਮ ਐਕਸਪ੍ਰੈਸ 'ਚ ਮੈਂ ਬੈਠਿਆ ਹੋਇਆ ਸੀਗਾ ਤੇ ਇਹ ਤੇ ਰੱਬ ਦੀ ਦੇਣ ਹੈ ਕਿ ਬਸ ਜੇਲਮ ਨਿਕਲੀ ਹੈ ਤੇ ਪਿਛਲੀਆਂ ਟ੍ਰੇਨਾਂ ਦੇ ਨਾਲ ਇਹਨਾਂ ਨੇ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਜੈਨੋਸਾਈਡ ਕਰਨੀ ਸ਼ੁਰੂ ਕਰ ਦਿੱਤੀ। ਮੇਰੇ ਕੋਲ ਇਹਦੀਆਂ ਬਹੁਤ ਕਹਾਣੀਆਂ ਨੇ, ਬਹੁਤ ਮੈਂ ਇਹਦੇ ਬਾਰੇ ਰਿਸਰਚ ਵੀ ਕੀਤੀ ਹੈ, ਲਿਖਿਆ ਵੀ ਹੋਇਆ ਹੈ ਤੇ ਬਹੁਤ ਗਲਤ ਗੱਲ ਸੀਗੀ। ਹੁਣ ਆਹ ਜਿਹੜਾ ਕੰਮ ਹੈ ਨਾ, ਇਹ ਜਦੋਂ ਦੀ ਮੋਦੀ ਸਰਕਾਰ ਆਈ ਹੈ, ਤੇ ਪਹਿਲੇ ਮੈਂ ਵੈਸੇ ਪੋਲਿਟਿਕਸ 'ਚ ਨਹੀਂ ਪੈਣਾ ਚਾਹੁੰਦਾ, ਪਰ ਮੈਨੂੰ ਇਹ ਕਹਿਣਾ ਪਏਗਾ ਕਿ ਜਿਹੜੀ ਕਾਂਗਰਸ ਗਵਰਨਮੈਂਟ ਹੈ, ਉਹਦੇ ਕੋਲ ਵਜ੍ਹਾ ਵੀ ਸੀਗੀ। ਉਹ ਇਹਨਾਂ ਇਸ ਜੈਨੋਸਾਈਡ ਦੇ ਉੱਤੇ ਪਰਦਾ ਪਾਉਣ ਦਾ ਹਮੇਸ਼ਾ ਕੋਸ਼ਿਸ਼ ਕਰਦੀ ਸੀ। ਸੱਤ ਅੱਠ ਉਹਨਾਂ ਨੇ ਕਮੇਟੀਆਂ ਬਣਾਈਆਂ ਤੇ ਫਿਰ ਵੀ ਕੋਈ ਉਹਦਾ ਰਿਜ਼ਲਟ ਨਹੀਂ ਨਿਕਲਿਆ। ਆਫ ਕੋਰਸ ਸਰਦਾਰ ਮਨਮੋਹਨ ਸਿੰਘ ਨੇ ਮਾਫੀ ਵੀ ਮੰਗੀ ਸੀਗੀ, ਪਰ ਕੰਮ ਕੋਈ ਨਹੀਂ ਕੀਤਾ। ਤੇ ਮੋਦੀ ਸਰਕਾਰ ਦਾ ਇਹ ਹੈਗਾ ਸੀ ਕਿ ਅਸੀਂ ਕੁਛ ਨਾ ਕੁਛ ਕਰਾਂਗੇ ਇਹਦੇ ਬਾਰੇ 'ਚ, ਤੇ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਨੇ ਇਹ ਪੁਆਇੰਟ ਜਿਹੜੇ ਨੇ ਇਹ ਖੜੇ ਕੀਤੇ ਸੀ ਕਿ ਸਾਰੀਆਂ ਸਟੇਟਾਂ ਦੇ ਵਾਸਤੇ ਚਿੱਠੀਆਂ ਲਿਖੀਆਂ ਸੀਗੀਆਂ। ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਨੇ ਇਹ ਚਿੱਠੀਆਂ ਲਿਖਵਾਈਆਂ ਸੀਗੀਆਂ। ਮੈਂ ਉਹਨਾਂ ਦਾ ਨੈਸ਼ਨਲ ਐਡਵਾਈਜ਼ਰ ਸੀਗਾ ਸਿੱਖ ਅਫੇਅਰ ਵਾਸਤੇ। ਤੇ ਕੀ ਤੁਸੀਂ ਇਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰੋ, ਇਹਨਾਂ ਨੂੰ ਕੋਈ ਹਾਊਸਿੰਗ ਦਿਓ ਤੇ ਇਹਨਾਂ ਦੀ ਜਿਹੜੀ ਪੀੜਾ ਉਹਨੂੰ ਘੱਟ ਕਰਨ ਦੀ ਕੋਸ਼ਿਸ਼ ਕਰੋ। ਤੇ ਉਸ ਗੱਲ ਦੇ ਵਿੱਚ ਹੁਣ ਇੱਕ ਪਹਿਲੇ ਦਿੱਲੀ ਨੇ ਕੀਤਾ, ਸ਼੍ਰੀਮਤੀ ਰੇਖਾ ਗੁਪਤਾ ਜੀ ਨੇ ਵੀ ਕੁਛ ਦਿੱਤੇ, ਆਂਦੇ ਹੀ ਜੌਬ ਦਿੱਤੇ ਸੀਗੇ, ਤੇ ਉਹਦੇ ਬਾਅਦ ਹੁਣ ਨਾਇਬ ਸਿੰਘ ਸੈਣੀ ਜੀ ਨੇ ਦਿੱਤਾ ਹੈ। ਤੇ ਸਾਨੂੰ ਇਹ ਵੀ ਉਮੀਦ ਹੈ ਕਿ ਬਾਕੀ ਵੀ ਜਿਹੜੇ ਨੇ ਉਹ ਦੇਣਗੇ। ਜਿਨ੍ਹਾਂ ਨੇ ਦਿੱਤਾ ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਹਾਂ, ਤੇ ਜਿਨ੍ਹਾਂ ਨੇ ਨਹੀਂ ਦਿੱਤਾ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਬਈ ਉਹਨਾਂ ਚਿੱਠੀਆਂ ਦੇ ਉੱਤੇ ਅਮਲ ਕਰਕੇ ਇਹ ਕਰੋ। ਤੇ ਅਸੀਂ ਇਹ ਅਰਦਾਸ ਕਰਨੇ ਆ ਕਿ ਜਿਹੜੀਆਂ ਫੈਮਲੀਆਂ ਜਿਨ੍ਹਾਂ ਦੇ ਨਾਲ ਏਡਾ ਜ਼ਿਆਦਾ ਏਡੀ ਵੱਡੀ ਜੈਨੋਸਾਈਡ ਹੋਈ ਸੀ, ਜਿਨ੍ਹਾਂ ਦੀ ਏਡੀ ਬਰਬਾਦੀ ਹੋਈ ਸੀਗੀ, ਉਹਨਾਂ ਨੂੰ ਆਪਾਂ ਦੁਬਾਰਾ ਖੜਾ ਕਰ ਦਈਏ, ਇਸ ਗੱਲ ਦੇ ਉੱਤੇ ਕਲੋਜ਼ਰ ਲੈ ਕੇ ਆਈਏ। ਜਿਹੜਾ ਸਾਡੇ ਉੱਤੇ ਲਾਲਚਨ ਲੱਗਿਆ ਹੋਇਆ ਸਾਡੇ ਦੇਸ਼ ਦੇ ਉੱਤੇ, ਉਹਨੂੰ ਕਿਸੇ ਤਰ੍ਹਾਂ ਦੇ ਨਾਲ ਉਹਨੂੰ ਘੱਟ ਕਰਨ ਦੀ ਕੋਸ਼ਿਸ਼ ਕਰੀਏ। ਸੋ ਉਹ ਉਸ ਗੱਲ ਦੇ ਵਿੱਚ ਇਹ ਜੋ ਕੀਤਾ ਹੈ ਹਰਿਆਣਾ ਗਵਰਨਮੈਂਟ ਨੇ, ਇਹ ਸਰਾਹਨਾਯੋਗ ਹੈ, ਤੇ ਅਸੀਂ ਉਹਦੇ ਵਾਸਤੇ ਆਪਣੀ ਖੁਸ਼ੀ ਪ੍ਰਗਟ ਕਰਨੇ ਆ ਤੇ ਇਹ ਚਾਹੁੰਦੇ ਆ ਕਿ ਬਾਕੀ ਵੀ ਕਰ ਲੈਣ।
ਹੁਣ ਆਪਾਂ ਆਉਂਦੇ ਪੰਜਾਬ ਵੱਲ। ਬਹੁਤ ਹੜ੍ਹ ਬਾੜ ਆਈ ਹੈ, ਕਲਾਉਡ ਬਰਸਟ ਵੀ ਹੋ ਰਹੇ ਹੈ ਔਰ ਖਾਸ ਕਰ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਾ ਕਾਫੀ ਅਫੈਕਟਡ ਹੋਇਆ ਵਾ। ਤੇ ਕੱਲ ਮੈਂ ਖਬਰ ਪੜ੍ਹ ਰਿਹਾ ਸੀਗਾ ਜਦੋਂ ਤੁਸੀਂ ਕਿਹਾ ਵੀ ਇਹ ਤਾਂ ਬਹੁਤ ਸਥਿਤੀ ਭਿਆਨਕ ਹੈ ਔਰ ਕਿੱਥੇ ਕਿੱਥੇ ਕਿਆ ਕਿਆ ਹੋਇਆ। ਇੱਕ ਆਪਣਾ ਜਿਹੜਾ ਨਵੋਦਿਆ ਵਿਦਿਆਲਿਆ ਹੈ ਗੁਰਦਾਸਪੁਰ ਦੇ ਵਿੱਚ, ਉੱਥੇ ਕੱਲ ਘੱਟ ਤੋਂ ਘੱਟ ਤਿੰਨ ਸੌ ਇਕਹੱਤਰ ਬੱਚੇ ਰੈਸਕਿਊ ਕੀਤੇ ਆਰਮੀ ਦੇ ਲੋਕਾਂ ਨਾਲ ਔਰ ਐਨਡੀਆਰਐਫ ਦੀ ਟੀਮ ਨੇ। ਤੇ ਉੱਥੇ ਦੇ ਕੁਝ ਪ੍ਰਿੰਸੀਪਲ ਦੀ ਕਹਿੰਦੇ ਵੀ ਕੋਈ ਟਲਾਈ ਸੀਗੀ, ਜਦੋਂ ਵੀ ਅਲਰਟ ਵੀ ਹੋ ਗਿਆ ਸੀਗਾ, ਇਕਹੱਤਰ ਸਟਾਫ ਮੈਂਬਰ ਵੀ ਉਹਦੇ ਵਿੱਚ ਸੀਗੇ। ਇਸ ਤਰ੍ਹਾਂ ਦੀ ਕਈ ਘਟਨਾਵਾਂ ਪੰਜਾਬ ਦੇ ਵਿੱਚ ਆਈਆਂ। ਤੇ ਇਸ ਦਰਦਨਾਕ ਜਿਹੜੀ ਚੀਜ਼ਾਂ ਦੇ ਵਿੱਚ ਸਾਡੀ ਤਿਆਰੀ ਜਾਂ ਸਾਡਾ ਕੁਝ ਉਹਦੇ ਬਾਰੇ ਥੋੜ੍ਹਾ ਜਿਹਾ ਇਸ ਖਬਰ, ਕਿਉਂਕਿ ਬੜਾ ਦਰਦਨਾਕ ਹੈ ਚੀਜ਼ਾਂ।
ਹਾਂ ਹਾਂਜੀ ਸਤਿੰਦਰ ਜੀ, ਪਤਾ ਨਹੀਂ ਅੱਜ ਅੱਜ ਮੇਰਾ ਖਿਆਲ ਥੋੜਾ ਜਿਹਾ ਮੌਸਮ ਠੀਕ ਹੋਇਆ ਤੇ ਸ਼ਾਇਦ ਥੋੜਾ ਪਾਣੀ ਰਿਸੀਡ ਕਰਨਾ ਸ਼ੁਰੂ ਕਰ ਜਾਏ। ਕੈਚਮੈਂਟ ਏਰੀਆ ਦੇ ਵਿੱਚ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਸੀਗੀ ਉਹ ਘੱਟ ਹੋਈ ਹੈ। ਤੇ ਸਤਿੰਦਰ ਜੀ, ਮੈਂ ਗਿਆ ਸੀਗਾ ਗਰਾਊਂਡ ਤੇ, ਤੇ ਐਡਾ ਜ਼ਿਆਦਾ ਮਤਲਬ ਐਡੀ ਵੱਡੀ ਪ੍ਰੋਬਲਮ ਹੈਗੀ ਹੈ ਕਿ ਸਾਡੇ ਵਰਗੇ, ਸਾਡੀ ਮਨਸ਼ਾ ਸੀਗੀ ਕਿ ਅਸੀਂ ਆਪਣੀ ਛੋਟੀ ਆਰਗੇਨਾਈਜੇਸ਼ਨ ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਥਰੂ ਕੁਝ ਕੰਮ ਕਰੀਏ। ਕੰਮ ਤੇ ਅਸੀਂ ਫੇਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਰ ਵੀ ਰਹੇ ਹਾਂ, ਪਰ ਉਹ ਮਤਲਬ ਮੈਨੂੰ ਸਮਝ ਆ ਗਿਆ ਕਿ ਸਾਡੇ ਸਾਡੇ ਵੱਸ 'ਚ ਨਹੀਂ ਹੈ, ਇਹ ਤੇ ਬਹੁਤ ਵੱਡਾ ਹੈ। ਤੇ ਪਰ ਇੱਕ ਗੱਲ ਬੜੀ ਚੰਗੀ ਹੈ ਸਤਿੰਦਰ ਜੀ, ਜਿੱਥੇ ਵੀ ਮੈਂ ਗਿਆ ਮੈਂ ਦੇਖਿਆ ਉੱਥੇ ਪਿੰਡ ਦੇ ਜਿਹੜੇ ਲੋਕ ਨੇ ਨਾ, ਉਹ ਦਵਾ ਦਵ ਲੱਗੇ ਹੋਏ ਸੀਗੇ, ਮਿੱਟੀ ਲਿਆ ਰਹੇ ਸੀਗੇ, ਕੋਈ ਹੋਰ ਤਰੀਕੇ ਕਰ ਰਹੇ ਸੀਗੇ ਪਾਣੀ ਨੂੰ ਰੋਕਣ ਵਾਸਤੇ, ਤੇ ਆਪਸ ਦੀ ਬਹੁਤ ਮਦਦ ਕਰ ਰਹੇ ਸੀਗੇ। ਤੇ ਲੋਕ ਜਿਹੜੇ ਨੇ ਇਸ ਬਾੜ ਨੂੰ ਖੁਦ ਹੀ ਲੜਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਬਾੜ ਬਹੁਤ ਬਹੁਤ ਵੱਡੀ ਹੈ। ਖਾਸ ਕਰ ਜੰਮੂ ਕਸ਼ਮੀਰ ਦੇ ਵਿੱਚ ਮੈਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਏਡਾ ਜ਼ਿਆਦਾ ਪਾਣੀ ਤਵੀ ਬ੍ਰਿਜ 'ਚ ਨਹੀਂ ਦੇਖਿਆ ਜਿੰਨਾ ਹੁਣ ਇਸ ਵੇਲੇ ਉੱਥੇ ਹੈਗਾ। ਪੂਰੀ ਕੈਨਾਲ ਰੋਡ ਉੱਥੇ ਵਹਿ ਗਈ ਹੈ। ਅਜਨਾਲਾ ਦਾ ਜਿਹੜਾ ਹਿੱਸਾ ਹੈ ਉਧਰ ਪੌਂਗ ਡੈਮ ਤੋਂ ਬਹੁਤ ਜ਼ਿਆਦਾ ਨਿਕਲ ਰਿਹਾ, ਭਾਖੜਾ ਨੰਗਲ ਡੈਮ ਤੋਂ ਬਹੁਤ ਜ਼ਿਆਦਾ ਨਿਕਲ ਰਿਹਾ। ਮੈਨੂੰ ਲੱਗਦਾ ਹੈ ਕਿ ਅਗਰ ਅਸੀਂ ਭਾਖੜਾ ਨੂੰ ਪਹਿਲੇ ਖਾਲੀ ਕਰ ਦਿੰਦੇ ਥੋੜਾ ਬਹੁਤਾ, ਸਾਨੂੰ ਪਤਾ ਸੀਗਾ ਤੇ ਚੰਗੇ ਰਹਿੰਦੇ।
ਤੇ ਸਤਿੰਦਰ ਜੀ, ਦੇਖੋ, ਐਨਡੀਆਰਐਫ ਤੇ ਇਹ ਕੰਮ ਕਰਦੀ ਹੈ, ਐਨਡੀਆਰਐਫ ਕਰਦੀ ਹੈ, ਫੌਜ ਤੇ ਸ਼ੁਰੂ ਤੋਂ ਹੀ ਕਰ ਰਹੀ ਹੈ। ਮੈਂ ਤੁਹਾਨੂੰ ਦੱਸ ਦਵਾਂ, ਇੱਕ ਵਾਰ ਸ੍ਰੀਨਗਰ 'ਚ ਬਾੜ੍ਹ ਆਈ ਸੀਗੀ ਤੇ ਪੂਰਾ ਜਿਹੜਾ ਸ੍ਰੀਨਗਰ ਦਾ ਛਾਉਣੀ ਸੀਗੀ, ਚਿਨਾਰ ਛਾਉਣੀ ਸੀਗੀ, ਉਹ ਪੂਰੀ ਪਾਣੀ ਦੇ ਥੱਲੇ ਆ ਗਈ ਤੇ ਆਪਣੇ ਬਾਰੇ ਨਾ ਪਰਵਾਹ ਕਰਦੇ ਹੋਏ ਫੌਜੀਆਂ ਨੇ ਸਿਵਲੀਅਨਸ ਦੇ ਵਾਸਤੇ ਕੰਮ ਸ਼ੁਰੂ ਕੀਤਾ, ਹੈਲੀਕਾਪਟਰਸ ਚਲਾਏ, ਬੋਟਸ ਨੂੰ ਇਸਤੇਮਾਲ ਕੀਤਾ, ਲੋਕਾਂ ਨੂੰ ਰੈਸਕਿਊ ਕੀਤਾ ਤੇ ਉਹ ਵੀ ਕਰ ਰਹੇ ਨੇ। ਮੈਂ ਚਾਹੁੰਦਾ ਕਿ ਸਟੇਟ ਗਵਰਨਮੈਂਟ ਤੇ ਪੈਰਾਲਾਈਜ਼ ਹੋ ਜਾਂਦੀ ਹੈ, ਵੈਸੇ ਕੋਈ ਵੱਡੀ ਗੱਲ ਨਹੀਂ ਹੈ, ਇਹਨਾਂ ਕੋਲ ਫੈਸਿਲਿਟੀ ਹੀ ਘੱਟ ਹੁੰਦੀ ਹੈ, ਪਰ ਜਿੰਨੀ ਕੁ ਫੈਸਿਲਿਟੀ ਹੈ, ਅੱਗੇ ਤੋਂ ਤੁਸੀਂ ਕਹਿ ਰਹੇ ਹੋ ਮਤਲਬ ਸਾਡੀ ਤਿਆਰੀ ਜ਼ਿਆਦਾ ਹੋਣੀ ਚਾਹੀਦੀ ਹੈ। ਅਸੀਂ ਤਿਆਰੀ ਨਹੀਂ ਕਰਦੇ, ਅਸੀਂ ਆਪਣੀਆਂ ਡਰੇਨਸ ਨਹੀਂ ਖੋਲ੍ਹਦੇ, ਅਸੀਂ ਆਪਣੇ ਆਪਣੀ ਅੰਡਰਗਰਾਊਂਡ ਵਾਟਰਫਾਲਸ ਨਹੀਂ ਖੋਲ੍ਹਦੇ, ਅਸੀਂ ਜਿਹੜੇ ਸਾਡੇ ਏਰੀਆਜ਼ ਦੇ ਵਿੱਚ ਅਸੀਂ ਸਟਾਰਮ ਡਰੇਨਸ ਬਣਾਈਆਂ ਹੋਈਆਂ ਸੀਗੀਆਂ ਉਹ ਤੋੜ ਦਿੱਤੀਆਂ, ਉੱਥੇ ਖੇਤੀਬਾੜੀ ਕਰ ਦਿੱਤੀ। ਸੋ ਇਹ ਜੋ ਬਾੜਾਂ ਆ ਰਹੀਆਂ ਨੇ ਨਾ, ਇਹਨਾਂ ਦਾ ਬਹੁਤ ਜ਼ਿਆਦਾ ਰਿਸਪੌਂਸਿਬਿਲਟੀ ਸਾਡੇ ਸਿਰ ਦੇ ਉੱਤੇ ਵੀ ਹੈਗੀ ਹੈ। ਤੇ ਬਾਕੀ ਹੁਣ ਆਪਾਂ ਪੰਜਾਬ ਪਲਸ ਦੇ ਵਿੱਚ ਮੇਰੇ ਖਿਆਲ ਮੰਡੇ ਨੂੰ ਕਰਨਲ ਜੀ ਐਸ ਗਿੱਲ, ਜੋ ਕਿ ਇੱਕ ਬਹੁਤ ਵੱਡੇ ਐਨਵਾਇਰਮੈਂਟਲਿਸਟ ਹੈਗੇ ਨੇ ਪੰਜਾਬ ਦੇ, ਉਹ ਉਹ ਬੋਲਣਗੇ ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ, WhatsApp ਦੇ ਉੱਤੇ ਉਹ ਲਿੰਕ ਆ ਜਾਏਗਾ, ਉਹਨਾਂ ਨੂੰ ਸੁਣ ਲਓ। ਉਹਨਾਂ ਨੂੰ ਮੇਰੇ ਕੋਲੋਂ ਜ਼ਿਆਦਾ ਇਹਦੇ ਬਾਰੇ ਪਤਾ ਹੈ। ਉਹਨਾਂ ਨੂੰ ਮੈਂ ਖਾਸ ਕਰ ਇਹੋ ਰਿਕੁਐਸਟ ਕੀਤੀ ਸੀ ਕਿ ਉਹ ਇਹ ਦੱਸਣ ਕਿ ਇਹਦੇ ਕਾਰਨ ਕੀ ਨੇ ਤੇ ਸੋਲੂਸ਼ਨ ਕੀ ਹੈ, ਤਾਂ ਕਿ ਲੋਕਾਂ ਨੂੰ ਇਹਦੀ ਜਾਗਰਤੀ ਹੋਏ। ਬਾਕੀ ਸਾਡੀ ਅਰਦਾਸ ਹੈ ਕਿ ਜਲਦੀ ਤੋਂ ਜਲਦੀ ਇਹ ਪਾਣੀ ਜਿਹੜਾ ਜਿੰਨਾ ਨੁਕਸਾਨ ਹੋ ਗਿਆ ਉਹਦੇ ਬਾਰੇ ਤੇ ਹੁਣ ਕੀ ਕੀਤਾ ਜਾ ਸਕਦਾ ਹੈ, ਮੁਆਵਜ਼ਾ ਦੇਣਾ ਚਾਹੀਦਾ ਹੈ ਗਵਰਨਮੈਂਟ ਨੂੰ। ਇਹਦੇ ਬਾਅਦ ਬੜੇ ਬੜੇ ਗਰੀਬ ਲੋਕ ਨੇ ਜਿਨ੍ਹਾਂ ਦਾ ਜਿਨ੍ਹਾਂ ਦੀ ਜ਼ਿੰਦਗੀ ਬਰਬਾਦ ਹੋ ਗਈ ਹੈ, ਤੇ ਮੁਆਵਜ਼ਾ ਚੰਗਾ ਦੇਣਾ ਚਾਹੀਦਾ ਹੈ, ਸੈਂਟਰ ਨੂੰ ਵੀ ਹੈਲਪ ਕਰਨਾ ਚਾਹੀਦਾ ਹੈ ਤੇ ਬਾਕੀ ਪਰਮਾਤਮਾ ਸਾਡੇ ਉੱਤੇ ਬਖਸ਼ਿਸ਼ ਕਰੇ।
ਜ਼ਮੀਨਾਂ ਕਾਫੀ ਖਰਾਬ ਹੋਈ ਸਰ। ਇਸ ਤੋਂ ਬਾਅਦ ਇੱਕ ਪਿਛਲੇ ਹਫਤੇ ਇੱਕ ਰਾਸ਼ਨ ਕਾਰਡ ਦੀ ਬੜੀ ਕੰਟਰੋਵਰਸੀ ਚੱਲੀ। ਲਗਭਗ ਕੇਂਦਰ ਸਰਕਾਰ ਨੇ ਕਿਹਾ ਵੀ ਅੱਠ ਲੱਖ ਜਿਹੜੇ ਰਾਸ਼ਨ ਕਾਰਡ ਹੋਲਡਰ ਹੈ, ਉਹਨਾਂ ਨੂੰ ਜਿਹੜੀ National Card Holder Security Act ਦੇ ਥੱਲੇ ਜਿਹੜੀ ਉਹਨਾਂ ਨੂੰ ਫੈਸਿਲਿਟੀ ਮਿਲਦੀ ਹੈ, ਉਸ ਤੋਂ ਡਿਲੀਟ ਕੀਤਾ ਜਾਵੇ। ਫਿਰ ਉਸ ਤੋਂ ਬਾਅਦ ਮਾਨ ਗਵਰਨਮੈਂਟ ਦੇ ਬਿਆਨ ਆਏ ਵੀ ਅਸੀਂ ਨਹੀਂ ਡਿਲੀਟ ਕਰ ਸਕਦੇ, ਕੁਝ ਕਰ ਸਕਦੇ। ਕੰਟਰੋਵਰਸੀ ਵਧੇਗੀ ਕਿ ਜਾਂ ਲੱਗਦਾ ਵੀ ਇਸ ਕੰਟਰੋਵਰਸੀ ਨੂੰ ਰੈਸਟ ਹੋਣਾ ਚਾਹੀਦਾ, ਖਤਮ ਹੋਣਾ ਚਾਹੀਦਾ?
ਹਾਂ ਸਤਿੰਦਰ ਜੀ, ਜਿਹੜੀ ਤੁਸੀਂ ਸਟੇਟਮੈਂਟ ਬਣਾਈ ਹੈ ਨਾ, ਇਹਦੇ 'ਚ ਮੈਨੂੰ ਥੋੜ੍ਹੇ ਜਿਹੇ ਫਰਕ ਲੱਗ ਰਿਹਾ। ਕੇਂਦਰ ਸਰਕਾਰ ਨੇ ਐਸਾ ਕੁਝ ਨਹੀਂ ਕਿਹਾ ਕਿ ਤੁਸੀਂ ਇਹਨਾਂ ਲੋਕਾਂ ਦੇ ਨਾਂ ਡਿਲੀਟ ਕਰ ਦਿਓ।
ਹੂੰ ਹੂੰ ਮਾਨ ਦੀ ਮਾਨ ਸਾਹਿਬ ਦੀ ਸਟੇਟਮੈਂਟ ਹੈ, ਮਾਨ ਮਾਨ ਸਾਹਿਬ ਦੀ ਸਟੇਟਮੈਂਟ ਹੈ।
ਦੇਖੋ, ਪਹਿਲੀ ਗੱਲ ਹੈ ਉਹ ਉਹਦੇ ਵਿੱਚ ਸਾਡੇ ਸਾਡੇ ਹਾਂ, ਉਹ ਮਾਨ ਸਾਹਿਬ ਨੇ ਗਲਤ ਸਟੇਟਮੈਂਟ ਬਣਾਈ ਹੈ। ਮੈਨੂੰ ਅਫਸੋਸ ਹੁੰਦਾ ਹੈ ਇਹ ਕਹਿੰਦੇ ਹੋਏ ਕਿ ਚੀਫ ਮਿਨਿਸਟਰ ਜਿਹੜਾ ਉਹ ਗਲਤ ਸਟੇਟਮੈਂਟ ਬਣਾ ਦੇ। ਤੇ ਦੇਖੋ ਐਦਾਂ ਸਤਿੰਦਰ ਜੀ ਕਿ ਕਿੰਨੇ ਕਿਹੜੇ ਬੰਦੇ ਨੂੰ ਇਹ ਰਾਸ਼ਨ ਦੇਣਾ, ਕਿਹੜੇ ਬੰਦੇ ਨੂੰ ਨਹੀਂ ਦੇਣਾ, ਇਹ ਸਟੇਟ ਦੀ ਰਿਸਪੌਂਸਿਬਿਲਟੀ ਹੁੰਦੀ ਹੈ। ਸੈਂਟਰ ਤੇ ਆਪਣੇ ਹਿੱਸੇ ਦਾ ਜਿਹੜਾ ਰਾਸ਼ਨ ਹੈ, ਗ੍ਰੇਨ ਹੈਗੀ ਹੈ, ਉਹ ਸਟੇਟ ਨੂੰ ਦੇ ਦਿੰਦਾ ਹੈ, ਬਾਕੀ ਅੱਗੇ ਕੰਮ ਸਟੇਟ ਦਾ ਹੁੰਦਾ ਹੈ। ਤੇ ਜੋ ਸੈਂਟਰ ਨੇ ਕਿਹਾ ਸੀਗਾ, ਇਹ ਇੱਕ ਹਦਾਇਤ ਆਈ ਹੋਈ ਹੈ ਸੁਪਰੀਮ ਕੋਰਟ ਤੋਂ ਕਿ ਲੋਕਾਂ ਦਾ ਇਲੈਕਟ੍ਰੋਨਿਕ ਈ ਕੇ ਵਾਈ ਕੇ ਵਾਈ ਸੀ ਕਰੋ, ਨੋ your customer, ਤੇ ਤਾਂ ਕਿ ਇਹ ਪਤਾ ਲੱਗੇ ਕਿ ਕੋਈ ਐਸੇ ਬੰਦੇ ਨਾ ਲੈ ਰਹੇ ਹੋਣ ਰਾਸ਼ਨ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੈ, ਤੇ ਬਾਕੀਆਂ ਨੂੰ ਸਾਰਿਆਂ ਨੂੰ ਮਿਲ ਜਾਏ। ਤੇ ਉਹ ਜਿਹੜਾ ਸੈਂਟਰ ਨੇ ਸਿਰਫ ਐਡਾ ਕਿਹਾ ਸੀਗਾ ਸਟੇਟ ਨੂੰ ਕਿ ਤੁਸੀਂ ਆਪਣੀ ਈ ਕੇ ਵਾਈ ਸੀ ਜੋ ਕਿ ਸੁਪਰੀਮ ਕੋਰਟ ਨੇ ਕਹੀ ਹੈ ਉਹਨੂੰ ਪੂਰਾ ਕਰ ਦਿਓ। ਉਸ ਚੀਜ਼ ਨੂੰ ਮਰੋੜ ਤਰੋੜ ਕੇ ਰਾਜਨੀਤੀ ਕਰਨ ਵਾਸਤੇ, ਇਹ ਕੋਈ ਰਾਜਨੀਤੀ ਦਾ ਟਾਈਮ ਥੋੜ੍ਹਾ ਹੈਗਾ ਸਤਿੰਦਰ ਜੀ। ਇੱਕ ਪਾਸੇ ਟਰੰਪ ਨੇ ਟੈਰਿਫ ਲਗਾਏ ਹੋਏ ਨੇ, ਦੂਜੇ ਪਾਸੇ ਹੜ੍ਹ ਆਏ ਹੋਏ ਨੇ, ਤੇ ਅਸੀਂ ਇਹ ਇਹ ਗੱਲਾਂ ਲੈ ਕੇ ਤੇ ਲੋਕਾਂ ਦਾ ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਈ ਕੇ ਵਾਈ ਸੀ ਜ਼ਰੂਰੀ ਵੀ ਹੈ ਤੇ ਸੁਪਰੀਮ ਕੋਰਟ ਨੇ ਵੀ ਕਿਹਾ ਹੈ। ਤੇ ਬਾਕੀ ਸਤਿੰਦਰ ਜੀ, ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਇਹ ਨਾ ਇਹ ਪਰਸੈਂਟੇਜ ਹੁੰਦੀ ਹੈ ਕਿ ਕਿੰਨੀ ਗ੍ਰੇਨ ਸੈਂਟਰ ਨੇ ਦੇਣੀ ਹੈ ਤੇ ਕਿੰਨੀ ਸਟੇਟ ਨੇ ਆਪੂ ਪਾਣੀ ਹੈ। ਸੈਂਟਰ ਦੇ ਵੱਲੋਂ ਜਿਹੜੀ ਗ੍ਰੇਨ ਆਈ ਆਣੀ ਸੀਗੀ ਉਹ ਤੇ ਆ ਗਈ ਹੈ, ਸਟੇਟ ਨੇ ਆਪਣਾ ਹਿੱਸਾ ਹਜੇ ਪਾਇਆ ਨਹੀਂ। ਸੋ ਮੈਂ ਇਹ ਕਹਾਂਗਾ ਇਸ ਕੰਟਰੋਵਰਸੀ ਨੂੰ ਆਪਾਂ ਜ਼ਿਆਦਾ ਅੱਗੇ ਨਾ ਲੈ ਕੇ ਜਾਈਏ, ਆਪਾਂ ਉਹ ਈ ਕੇ ਵਾਈ ਸੀ ਕਰੀਏ ਤੇ ਜਿਹੜੇ ਲੋਕਾਂ ਨੂੰ ਅਗਰ ਅੱਠ ਲੱਖ ਕੋਲੋਂ ਜ਼ਿਆਦਾ ਲੋਕਾਂ ਨੂੰ ਵੀ ਦੇਣ ਦੀ ਜ਼ਰੂਰਤ ਹੈ, ਜਿੱਥੇ ਅੱਸੀ ਕਰੋੜ ਨੂੰ ਦੇ ਰਹੇ ਆ ਉੱਥੇ ਦੋ ਚਾਰ ਲੱਖ ਦੇ ਨਾਲ ਸਤਿੰਦਰ ਜੀ ਕੋਈ ਫਰਕ ਨਹੀਂ ਪਏਗਾ। ਤੇ ਦੇ ਰਹੇ ਆ ਤੇ ਚੰਗਾ ਕਰ ਰਹੇ ਆ ਨਾ, ਕੁਝ ਲੋਕਾਂ ਨੂੰ ਫਾਈਨੈਂਸ਼ੀਅਲ ਬੈਨੀਫਿਟ ਹੋ ਰਿਹਾ, ਜੀਡੀਪੀ ਇਸੇ ਵਾਸਤੇ ਤਾਂ ਉੱਤੇ ਜਾ ਰਹੀ ਹੈ। ਸੋ ਆਪਾਂ ਉਹ ਉਹ ਕੰਮ ਜਿਹੜਾ ਉਹਨੂੰ ਪੋਲਿਟਿਕਸ ਨੂੰ ਛੱਡ ਕੇ ਤੇ ਆਪਾਂ ਉਹਨੂੰ ਸਹੀ ਤਰੀਕੇ ਨਾਲ ਕਰੀਏ।
ਸਹੀ ਤਰੀਕੇ ਨਾਲ ਕਰੀਏ। ਇੱਕ ਹੁਣ ਤੁਸੀਂ ਪਿੱਛੇ ਜਿਹੜੇ ਮਾਨਸਾ ਦੇ ਵਿੱਚ ਜਵਾਨ ਮੁੰਡੇ ਦੀ, ਅਠਾਰਾਂ ਸਾਲ ਦੇ ਮੁੰਡੇ ਦੀ ਡੈਥ ਹੋਈ ਹੈ ਨਸ਼ੇ ਦੇ ਕਾਰਨ, ਚਿੱਟੇ ਕਾਰਨ। ਉਸ ਵਿਲੇਜ ਦੇ ਵਿੱਚ ਤੁਸੀਂ ਮਾਨਸਾ 'ਚ ਗਏ ਵੀ ਹੋ, ਤੁਸੀਂ ਆਪਣੀ ਟੀਮ ਨੂੰ ਲੈ ਕੇ ਗਏ ਵੀ ਹੋ ਤੁਹਾਡੇ ਨਾਲ। ਤੇ ਇੱਕ ਨਸ਼ੇ ਵਾਲਾ ਜਿਹੜਾ ਪੰਜਾਬ ਦੇ ਵਿੱਚ ਕਈ ਚੀਜ਼ਾਂ ਸਟੈਟਿਕਸ ਆ ਰਹੇ ਹੈ। ਮੈਂ ਜਿਹੜੀ ਤੁਹਾਡੀ ਖਬਰ ਪੜ੍ਹੀ ਹੈ, ਜਿਹੜੀ ਤੁਹਾਡਾ ਆਰਟੀਕਲ ਵੀ ਪੜ੍ਹਿਆ, ਉਹਦੇ ਵਿੱਚ ਵੀ ਕਿਉਂਕਿ ਜਿਹੜਾ ਉਹ ਮੁੰਡਾ ਦੀ ਡੈਥ ਹੋਈ ਹੈ, ਉਹ ਜਵਾਨ ਡੈਥ ਹੋਈ ਹੈ ਤੇ ਉਹ ਸੀਗਾ ਵੀ ਐਸਸੀ ਕਮਿਊਨਿਟੀ ਦਾ ਸੀਗਾ, ਮਜ਼੍ਹਬੀ ਸਿੱਖ ਪਰਿਵਾਰ ਚੋਂ ਆਉਂਦਾ ਸੀਗਾ। ਤੇ ਜਿਹੜੀਆਂ ਕੁਝ ਉਹਨਾਂ ਨੂੰ ਪਰਿਵਾਰ ਨੂੰ ਕੰਪਨਸੇਸ਼ਨ ਹੋ ਸਕਦਾ ਸੀਗਾ ਉਸ ਦੇ, ਕਿਉਂਕਿ ਐਫ ਆਈ ਆਰ ਵੀ ਕਹਿੰਦੇ ਉਸ ਕੇਸ 'ਚ ਨਹੀਂ ਕੱਟੀ, ਤੇ ਇਸੇ ਕਾਰਨ ਕਈ ਦਿੱਕਤਾਂ ਆਉਂਦੀਆਂ। ਤੇ ਇਸ ਬਾਰੇ ਤੁਹਾਡਾ ਸਰ ਜਿਹੜਾ ਤੁਹਾਡਾ ਵਿਜ਼ਿਟ ਕੀਤੀ ਹੈ, ਤੁਹਾਨੂੰ ਕੀ ਲੱਗਦਾ ਪੰਜਾਬ ਕਿਸ ਕਦੋਂ ਇਸ ਨਸ਼ੇ ਤੋਂ ਮੁਕਤ ਹੋਏਗਾ?
ਹਾਂ ਸਤਿੰਦਰ ਜੀ, ਉਹ ਮੈਨੂੰ ਨਾ ਉੱਥੋਂ ਦੇ ਇੱਕ ਲੋਕਲ ਸੋਸ਼ਲ ਐਕਟਿਵਿਸਟ ਹੈ ਜਗਜੀਤ ਸਿੰਘ ਮਿਲਖਾ ਜੀ, ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਕਹਿੰਦੇ ਕਿ ਇੱਥੇ ਇੱਕ ਪਿੰਡ ਦੇ ਵਿੱਚ ਪਿਛਲੇ ਦਸ ਬਾਰਾਂ ਦਿਨਾਂ ਦੇ ਵਿੱਚ ਹੀ ਚਾਰ ਮੌਤਾਂ ਹੋ ਗਈਆਂ ਨੇ ਤੇ ਇਹਦੇ ਬਾਰੇ ਤੁਸੀਂ ਲਿਖੋ। ਤੇ ਮੈਂ ਸੋਚਿਆ ਕਿ ਲਿਖਣਾ ਕੀ ਹੈ, ਮੈਂ ਜਾ ਕੇ ਦੇਖ ਕੇ ਆ ਜਾਂਦਾ। ਤੇ ਮੈਂ ਆਪਣੇ ਨਾਲ ਉੱਥੋਂ ਦੇ ਪੁਰਾਣੇ ਡੀਸੀ ਨੇ ਐਸ ਆਰ ਲਾਡਰ ਸਾਹਿਬ, ਉਹਨਾਂ ਨੂੰ ਲਿਆ ਤੇ ਉੱਥੇ ਹੋਰ ਥੋੜ੍ਹੇ ਸੋਸ਼ਲ ਵਰਕਰ ਨੇ ਆਪਣੇ ਨਕਈ ਸਾਹਿਬ ਨੇ, ਉਹਨਾਂ ਨੂੰ ਲਿਆ, ਕੁਛ ਹੋਰ ਨੂੰ ਲਿਆ ਤੇ ਆਪਾਂ ਕਿਹਾ ਚਲੋ ਜਾ ਕੇ ਦੇਖ ਕੇ ਆਉਂਦੇ ਹਾਂ। ਤੇ ਸਾਨੂੰ ਉੱਥੇ ਜਾ ਕੇ ਵੱਡਾ ਸ਼ੌਕ ਮਿਲਿਆ ਸਤਿੰਦਰ ਜੀ ਕਿ ਚਾਰ ਤੇ ਚਾਰ ਤੇ ਹੁਣੇ ਹੀ ਹੋਈਆਂ ਨੇ, ਚਾਰ ਪੰਜ ਦਸ ਦਿਨਾਂ ਦੇ ਵਿੱਚ ਚਾਰ ਮੁੰਡੇ ਦੀ ਡੈਥ ਹੋ ਗਈ ਤੇ ਪਿਛਲੇ ਇੱਕ ਡੇਢ ਸਾਲ ਦੇ ਵਿੱਚ ਉਹਨਾਂ ਦੇ ਅਠਾਰਾਂ ਮੁੰਡੇ ਮਰ ਗਏ ਨੇ। ਤੇ ਉਹ ਜਦੋਂ ਉੱਥੇ ਹੁੰਦਾ ਤੇ ਪ੍ਰਸ਼ਾਸਨ ਦਾ ਉਹਨਾਂ ਦੇ ਉੱਤੇ ਜ਼ੋਰ ਹੁੰਦਾ ਕਿ ਇਹਨੂੰ ਹੁਣ ਤੁਸੀਂ ਇਹਨੂੰ ਨੈਚੁਰਲ ਡੈਥ ਕਰ ਦਿਓ, ਕਿਉਂਕਿ ਅਦਰਵਾਈਜ਼ ਤੁਹਾਨੂੰ ਥਾਣੇ ਆਉਣਾ ਪਏਗਾ, ਪਰਚੇ ਹੋਣਗੇ, ਮੁਸ਼ਕਲ ਪੈ ਜਾਏਗੀ। ਤੇ ਉਹ ਗਰੀਬ ਇਲਿਟਰੇਟ ਲੋਕ ਨੇ, ਸਾਰੇ ਮਜ਼ਹਬੀ ਨੇ, ਉਹ ਮੰਨ ਜਾਂਦੇ ਨੇ। ਤੇ ਉਹਦੇ ਕਾਰਨ ਫਿਰ ਜਿਹੜਾ ਇੱਕ ਅਨਨੈਚੁਰਲ ਡੈਥ ਦੇ ਉੱਤੇ S C S T act ਦੇ ਵਿੱਚ ਜੋ ਉਹਨਾਂ ਨੂੰ ਫੈਸਿਲਿਟੀ ਮਿਲਣੀ ਹੈ, ਸਵਾ ਲੱਖ ਰੁਪਇਆ ਤੇ ਡਾਇਰੈਕਟਲੀ ਕੈਸ਼ ਬੈਨੀਫਿਟ ਮਿਲਦਾ ਹੈ, ਪੰਜ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ ਹੈ, ਨੈਕਸਟ ਆਫ ਕਿਨ ਨੂੰ ਇੱਕ ਜੌਬ ਮਿਲਦੀ ਹੈ, ਘਰ ਮਿਲਦੀ, ਹੋਰ ਬੜੀਆਂ ਚੀਜ਼ਾਂ ਨੇ, ਉਹ ਨਹੀਂ ਉਹਨਾਂ ਨੂੰ ਮਿਲਦੀ। ਉਹ ਲੈਣ ਦੇ ਵਾਸਤੇ ਉਹਨਾਂ ਨੂੰ ਪਹਿਲੇ ਐਫ ਆਈ ਆਰ ਕਰਨਾ ਹੁੰਦਾ ਹੈ, ਫਿਰ ਉਹਨਾਂ ਨੂੰ ਪੋਸਟਮਾਰਟਮ ਕਰਾਉਣਾ ਹੁੰਦਾ ਹੈ, ਤੇ ਉਹ ਉਹਨਾਂ ਨੇ ਕਰਾਇਆ ਨਹੀਂ। ਤੇ ਹੁਣ ਤੇ ਦੇਖੋ ਸਤਿੰਦਰ ਜੀ, ਏਡੇ ਏਡੀ ਦੇਰ ਦਾ ਜਿਹੜਾ ਹੋ ਗਿਆ ਉਹਦੇ ਬਾਰੇ ਤੇ ਖਾਸ ਜ਼ਿਆਦਾ ਕੁਝ ਹੋ ਨਹੀਂ ਸਕਦਾ, ਪਰ ਫਿਰ ਵੀ ਅਸੀਂ ਉੱਥੋਂ ਦੀ ਡੀਸੀ, ਜਿਹੜੀ ਨਵੀਂ ਡੀਸੀ ਆਈ ਹੈ, ਬੜੀ ਡਾਇਨਾਮਿਕ ਨਵਜੋਤ ਕੌਰ, ਉਹਨਾਂ ਨੂੰ ਰਿਕੁਐਸਟ ਕੀਤਾ ਕਿ ਤੁਸੀਂ ਇਹਦੀ ਇਨਕੁਆਇਰੀ ਕਰੋ, ਅਸੀਂ National Commission for Schedule Caste ਨੂੰ ਵੀ ਇਹਦੇ ਬਾਰੇ 'ਚ ਦੱਸਾਂਗੇ ਤੇ ਉਹਨਾਂ ਨੂੰ ਅਸੀਂ ਜਾਗਰਤ ਕਰਕੇ ਆਏ ਹਾਂ ਕਿ ਤੁਸੀਂ ਅੱਗੇ ਇੱਦਾਂ ਕਰੋ। ਫਿਰ ਮੈਂ ਉੱਥੇ ਇੱਕ ਹੋਰ ਸੁਝਾਅ ਦੇ ਕੇ ਆਇਆ ਕਿ ਅਗਰ ਏਡਾ ਜ਼ਿਆਦਾ ਨਸ਼ਾ ਚੱਲ ਰਿਹਾ ਤੇ ਨਾਲ ਦੇ ਕਈ ਪਿੰਡਾਂ ਨੂੰ ਇਸ ਏਰੀਏ ਦੇ ਵਿੱਚ ਜਿੰਨੇ ਮੁੰਡੇ ਹੈਗੇ ਨੇ ਸਭ ਨੂੰ ਤੁਸੀਂ ਸਭ ਦਾ ਤੁਸੀਂ ਮੈਡੀਕਲ ਟੈਸਟ ਕਰਾਓ ਤੇ ਇਹ ਸਰਕਾਰ ਕਰਾਏ। ਅਗਰ ਸਰਕਾਰ ਨਹੀਂ ਕਰਾਉਂਦੀ ਹੈ ਤੇ ਸਿਵਲ ਹਸਪੀਟਲ ਤੋਂ ਜਿਹੜੇ ਸੋਸ਼ਲ ਵਰਕਰ ਨੇ ਉਹ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦੇ ਥੱਲੇ ਵੀ ਕਰਾ ਸਕਦੇ ਨੇ ਤਾਂ ਕਿ ਪਤਾ ਲੱਗੇ। ਸੋ ਸਤਿੰਦਰ ਜੀ, ਆਪਾਂ ਨਾ ਐਵੇਂ ਇਸ ਗੱਲ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਸ਼ੇ ਜਿਹੜੇ ਨੇ ਸਾਡੇ ਇੱਥੇ ਨਾ ਰੁਕੇ ਨੇ ਤੇ ਨਾ ਉਹ ਘੱਟ ਹੋਏ ਨੇ ਹਜੇ ਤੱਕ। ਸਾਨੂੰ ਇਹਦੇ ਉੱਤੇ ਸਾਰਿਆਂ ਨੂੰ ਇਕੱਠੇ ਮਿਲ ਕੇ, ਸਿਰਫ ਗਵਰਨਮੈਂਟ ਦੇ ਉੱਤੇ ਨਾ ਆਪਾਂ ਸੁੱਟੀਏ, ਗੱਲ ਜ਼ਿਆਦਾ ਵੱਡੀ ਹੈ ਤੇ ਗਵਰਨਮੈਂਟ ਨੂੰ ਤੇ ਅਫਕੋਰਸ ਕਰਨਾ ਹੀ ਚਾਹੀਦਾ ਜੋ ਕਰਨਾ ਚਾਹੀਦਾ। ਉਹਨੇ ਉਹਨੇ ਹਾਂ ਵੀ ਭਰੀ ਹੈ ਤੇ ਆਸ਼ਵਾਸਨ ਵੀ ਦਿੱਤਾ ਹੈ, ਇਸੇ ਸਿਰ ਦੇ ਉੱਤੇ ਉਹਨੇ ਇਲੈਕਸ਼ਨ ਵੀ ਲੜੀ ਸੀਗੀ। ਪਰ ਆਪਾਂ ਸਾਰੇ ਹੀ ਮਿਲ ਕੇ ਤੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਜਿੱਦਾਂ ਕਿ ਇਹ ਮਜ਼ਹਬੀ ਕਮਿਊਨਿਟੀ ਦੇ ਸੀਗੇ ਸਾਰੇ ਬੱਚੇ, ਤੇ ਮਜ਼ਹਬੀ ਕਮਿਊਨਿਟੀ 'ਚ ਮੈਂ ਉਹਨਾਂ ਨੂੰ ਦੱਸ ਕੇ ਆਇਆ ਸਤਿੰਦਰ ਜੀ ਕਿ ਮਜ਼ਹਬੀ ਕਮਿਊਨਿਟੀ ਦੇ ਬੱਚਿਆਂ ਦੇ ਵਾਸਤੇ ਤੇ ਫੌਜ ਦੇ ਵਿੱਚ ਇੱਕ ਪੂਰੀ ਰੈਜੀਮੈਂਟ ਹੈਗੀ ਹੈ ਸਿੱਖ ਐਲ ਆਈ, ਤੇ ਸਾਰੇ ਬੱਚੇ ਕਿਉਂ ਨਹੀਂ ਕੋਸ਼ਿਸ਼ ਕਰਦੇ ਸਿੱਖ ਐਲ ਆਈ 'ਚ ਜਾਣ ਵਾਸਤੇ? ਅਗਰ ਵੀਹ ਬੱਚੇ ਕੋਸ਼ਿਸ਼ ਕਰਨਗੇ ਤੇ ਪੰਜ ਚਲੇ ਜਾਣਗੇ, ਉਹਦੇ ਨਾਲ ਪੰਜ ਸੱਤ ਪਰਿਵਾਰ ਜਿਹੜੇ ਨੇ ਉਹ ਠੀਕ ਹੋ ਜਾਣਗੇ ਤੇ ਜਿਹੜੇ ਬਾਕੀ ਨੇ ਉਹਨਾਂ ਦੀ ਘੱਟ ਤੋਂ ਘੱਟ ਸਿਹਤ ਤੇ ਠੀਕ ਹੋ ਜਾਏਗੀ ਨਾ।
ਹੂੰ
ਸੋ ਇਸ ਤਰੀਕੇ ਦੇ ਕੰਮ ਸਿਵਲ ਸੁਸਾਇਟੀ ਕਰ ਸਕਦੀ ਹੈ ਮੋਟੀਵੇਸ਼ਨ ਦੇ, ਤੇ ਮੈਡੀਕਲ ਟੈਸਟ ਵੀ ਕਰਾ ਸਕਦੀ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੁਝ ਕਰਨਾ ਚਾਹੀਦਾ। ਸਤਿੰਦਰ ਜੀ, ਸਾਡੇ ਇੱਥੇ ਡਰੱਗਸ ਦੇ ਹਾਲਾਤ ਜਿਹੜੇ ਅਸੀਂ ਕਹਿ ਰਹੇ ਹਾਂ ਨਾ ਕਿ ਬਿਲਕੁਲ ਠੀਕ ਹੋ ਰਹੇ ਨੇ, ਉਹ ਯੁੱਧ ਨਸ਼ਿਆਂ ਦੇ ਵਿਰੁੱਧ ਉਹ ਚੱਲ ਨਹੀਂ ਰਿਹਾ, ਉਹ ਉਹਦੇ ਵਿੱਚ ਹੋਰ ਕੰਮ ਕਰਨ ਦੀ ਜ਼ਰੂਰਤ ਹੈ।
ਹੁਣ ਪਿੱਛੇ ਆਪਣੇ ਪ੍ਰਕਾਸ਼ ਉਤਸਵ ਤੇ ਗੁਰੂ ਗ੍ਰੰਥ ਸਾਹਿਬ ਤੇ ਮੌਜੂਦਾ ਜਥੇਦਾਰ ਅਕਾਲ ਤਖਤ ਗਿਆਨੀ ਕੁਲਦੀਪ ਸਿੰਘ ਨੇ ਅਪੀਲ ਕੀਤੀ ਬਾਹਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਿਹੜੇ ਵੀ ਲੋਕੀ ਆਉਂਦੇ ਆ ਉਹਨਾਂ ਦੀ ਐਂਟਰੀ ਰਿਸਟ੍ਰਿਕਟ ਨਾ ਕੀਤੇ ਜਾਣ ਗੁਰਦੁਆਰੇ ਦੇ ਵਿੱਚ। ਇਹਦੇ ਬਾਰੇ ਇਹ ਕੀ ਕਹਿਣਾ, ਕਿਉਂਕਿ ਕਿਆ ਲੱਗਦਾ ਵੀ ਇਹਨਾਂ ਦੇ ਕਹਿਣ ਨਾਲ ਇਹ ਚੀਜ਼ਾਂ ਸਾਡੀ ਜਿਹੜੀ ਬਾਹਰ ਹੋ ਰਹੀਆਂ ਉਹ ਸੈਟਰੇਟ ਹੋ ਜਾਂਦੀ?
ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਨਾ ਸਤਿੰਦਰ ਜੀ, ਇਹ ਬਹੁਤ ਹੀ ਰੈਲੀਵੈਂਟ ਗੱਲ ਹੈਗੀ ਹੈ ਤੇ ਬੜੀ ਟਾਈਮਲੀ ਗੱਲ ਉਹਨਾਂ ਨੇ ਕੀਤੀ ਹੈ। ਇਹਦੇ ਇਹਦੇ ਉੱਤੇ ਅਮਲ ਕਰਨਾ ਬਹੁਤ ਜ਼ਰੂਰੀ ਹੈ। ਜੋ ਸਾਨੂੰ ਵੀ ਪਤਾ ਲੱਗ ਰਿਹਾ, ਸਾਡੇ ਬਾਹਰ ਐਡੇ ਰਿਸ਼ਤੇਦਾਰ ਰਹਿੰਦੇ ਨੇ, ਉਹ ਕਹਿੰਦੇ ਅਸੀਂ ਗੁਰਦੁਆਰਿਆਂ 'ਚ ਜਾਣਾ ਬੰਦ ਕਰ ਦਿੱਤਾ ਹੈ ਕਿਉਂਕਿ ਗੁਰਦੁਆਰੇ ਬਹੁਤ ਜ਼ਿਆਦਾ ਰੈਡੀਕਲਾਈਜ਼ ਤੇ ਪੋਲੀਟੀਸਾਈਜ਼ ਹੋ ਰਹੇ ਨੇ। ਤੇ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਇਹ ਉੱਥੋਂ ਦੇ, ਕਿਉਂਕਿ ਉੱਥੇ ਪ੍ਰਾਈਵੇਟ ਗੁਰਦੁਆਰੇ ਨੇ ਤੇ ਲੋਕ ਉਹਨਾਂ ਤੇ ਕਬਜ਼ਾ ਕਰ ਲੈਂਦੇ ਨੇ, ਤੇ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਸਾਡੀ ਸਿੱਖੀ ਨੂੰ ਤੇ ਸਾਡੇ ਰਿਲੀਜਨ ਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ। ਤੇ ਇਹ ਇਹ ਸਿੱਖ ਰਿਲੀਜਨ ਤੇ ਸਾਰੇ ਪੰਜਾਬੀਆਂ ਦੇ ਬਹੁਤ ਕਰੀਬ ਹੈ, ਪੂਰੀ ਦੁਨੀਆ ਦੇ ਬਹੁਤ ਕਰੀਬ ਹੈਗਾ। ਇਸ ਐਨਲਾਈਟਨਡ ਰਿਲੀਜਨ ਨੂੰ ਇਸ ਤਰੀਕੇ ਨਾਲ ਖਰਾਬ ਕਰਨਾ ਠੀਕ ਨਹੀਂ ਹੈ। ਤੇ ਅਸੀਂ ਵੀ ਰਿਕੁਐਸਟ ਕਰਾਂਗੇ ਕਿ ਜਿਹੜਾ ਸਾਡੇ ਸਿੰਘ ਸਾਹਿਬ ਨੇ ਇਹ ਅਪੀਲ ਕੀਤੀ ਹੈ, ਉੱਥੋਂ ਦੇ ਸਾਰੇ ਬੰਦੇ ਇਹਨੂੰ ਮੰਨਣ। ਅਸੀਂ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਰਾਹ ਤੇ ਚੱਲੀਏ, ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਦੱਸੇ ਹੋਏ ਸਿਧਾਂਤਾਂ ਤੇ ਚੱਲੀਏ, ਤੇ ਅਸੀਂ ਇੱਕ ਨਿਰੋਲ ਨਿਰੋਲ ਰਿਲੀਜਨ ਦੀ ਦਾ ਪ੍ਰਚਾਰ ਕਰੀਏ ਜਿਹਨੂੰ ਸਾਰੀ ਦੁਨੀਆ ਮੰਨੇ, ਜਿਹਦੇ ਨਾਲ ਸਾਰੀ ਦੁਨੀਆ ਜੁੜੇ। ਆ ਜਿਹੜਾ ਉੱਥੇ ਕੰਮ ਚੱਲ ਰਿਹਾ ਨਾ ਕਿ ਲੋਕਾਂ ਦੀਆਂ ਗੁਰੂਆਂ ਦੇ ਇਲਾਵਾ ਦੂਸਰਿਆਂ ਦੀਆਂ ਫੋਟੋਆਂ ਲਗਵਾਉਣੀਆਂ ਤੇ ਇਹ ਕਹਿਣਾ ਕਿ ਤੁਸੀਂ ਨਹੀਂ ਆ ਸਕਦੇ, ਇਹ ਇਹ ਪਤਿਤ ਹੈ, ਇਹ ਸਹਿਜਧਾਰੀ ਹੈ, ਇਹ ਹਿੰਦੂ ਹੈ, ਇਹ ਗੱਲਾਂ ਸਾਡੀ ਰਿਲੀਜਨ 'ਚ ਕਦੀ ਨਾ ਹੈਗੀਆਂ ਸੀਗੀਆਂ, ਨਾ ਹੀ ਆਉਣੀਆਂ ਚਾਹੀਦੀਆਂ।
ਇਹ ਇੱਕ ਬੜਾ ਪੋਜ਼ਿਟਿਵ ਨੋਟ, ਅਗਰ ਇਹਨੂੰ ਸਹੀ ਤਰ੍ਹਾਂ ਹੋ ਜਾਂਦਾ ਵਿਦੇਸ਼ਾਂ 'ਚ ਤਾਂ ਕਾਫੀ ਫਰਕ ਪੈਣ ਵਾਲਾ ਹੈ। ਇੱਕ ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਵੀ ਹੁਣ ਵਿਦੇਸ਼ਾਂ ਦੇ ਲਈ ਗੱਲ ਕੀਤੀ, ਇੱਕ ਹੋਰ ਬੜੀ ਦੁਖਦਾਈ ਘਟਨਾ ਹੋਈ ਹੈ। ਰਜਿੰਦਰ ਸਿੰਘ ਜਿਹੜਾ ਅਠਾਈ ਸਾਲ ਦਾ ਯੁਵਕ ਹੈ, ਉਹਦੇ ਟਰੱਕ ਉਹਦਾ ਜਿਹੜਾ ਹੈਗਾ ਤਰਨਤਾਰਨ ਤੋਂ ਬਿਲੋਂਗ ਕਰਦਾ, ਯੂ ਐਸ ਦੇ ਵਿੱਚ ਟਰੱਕ ਗਲਤ ਗਲਤ ਮੋੜ ਦਿੰਦਾ, ਉਹਦੇ ਨਾਲ ਤਿੰਨ ਡੈਥਾਂ ਹੁੰਦੀ ਹੈ ਔਰ ਕੇਸ ਇਹਦੇ ਉੱਪਰ ਚੱਲ ਰਿਹਾ, ਲਗਭਗ ਪੰਤਾਲੀ ਸਾਲ ਤੱਕ ਇਹਨੂੰ ਸਜ਼ਾ ਹੋ ਸਕਦੀ ਹੈ। ਇਹਦਾ ਇੱਕ ਬੜਾ ਵੱਡਾ ਇੱਕ ਇਸ਼ੂਜ਼ ਅਖਬਾਰਾਂ ਦੇ ਵਿੱਚ ਵੀ ਆ ਰਿਹਾ, ਸਭ ਕੁਝ ਆ ਰਿਹਾ। ਤੇ ਬੇਸਿਕਲੀ ਤਾਂ ਜਿਹੜੀ ਗਲਤੀ ਹੋਈ ਹੈ ਉਸ ਦੀ ਉੱਥੇ ਇੱਕ ਸਜ਼ਾ ਵੀ ਬਹੁਤ ਵੱਡੀ ਹੈ ਔਰ ਛੱਡਿਆ ਵੀ ਨਹੀਂ ਜਾਂਦਾ। ਤੇ ਕਿਆ ਲੱਗਦਾ ਤੁਹਾਨੂੰ, ਪਰਿਵਾਰ ਬੜਾ ਕੰਸਰਨਡ ਹੈ, ਪਿੰਡ ਬੜਾ ਕੰਸਰਨ ਹੈ, ਉਹਨਾਂ ਨੂੰ ਵੀ ਬੜਾ ਲੱਗ ਰਿਹਾ ਵੀ ਉਹਨੂੰ ਘੱਟ ਤੋਂ ਘੱਟ ਸਜ਼ਾ ਹੋਵੇ, ਇਹਦੇ ਬਾਰੇ ਥੋੜਾ ਚਾਨਣਾ।
ਸਤਿੰਦਰ ਜੀ, ਸਾਡੀ ਸਹਾਨੁਭੂਤੀ ਹੈ ਉਹਦੇ ਨਾਲ, ਉਹਦੇ ਪਰਿਵਾਰ ਦੇ ਨਾਲ। ਅਸੀਂ ਸਾਨੂੰ ਦਿਲ ਦੇ ਵਿੱਚ ਬੜਾ ਲੱਗ ਰਿਹਾ, ਕਿਉਂਕਿ ਬੇਸਿਕਲੀ ਇਹ ਐਕਸੀਡੈਂਟ ਸੀਗਾ, ਕੋਈ ਕੋਈ ਉਹਨੇ ਜਾਣ ਕੇ ਤੇ ਕਿਸੇ ਨੂੰ ਮਾਰਿਆ ਨਹੀਂ। ਕਿ ਪੰਤਾਲੀ ਸਾਲ ਦੀ ਸਜ਼ਾ ਤੇ ਬਹੁਤ ਵੱਡੀ ਸਜ਼ਾ, ਮਤਲਬ ਪੂਰੀ ਜ਼ਿੰਦਗੀ ਉਹਦੀ ਖਰਾਬ ਬਰਬਾਦ ਹੋ ਜਾਏਗੀ, ਅੰਦਰ ਹੀ ਜੇਲ੍ਹ ਦੇ ਵਿੱਚ ਖਤਮ ਹੋ ਜਾਏਗੀ। ਤੇ ਇਹ ਮੈਨੂੰ ਮੈਨੂੰ ਲੱਗਦਾ ਹੈ ਕਿ ਇਹ ਵੀ ਜਿਹੜਾ ਇਹ ਇਹ ਜਿਹੜੀ ਨਵੀਂ ਐਡਮਿਨਿਸਟ੍ਰੇਸ਼ਨ, ਯੂ ਐਸ ਐਡਮਿਨਿਸਟ੍ਰੇਸ਼ਨ ਨੇ ਜੋ ਇੱਕ ਮੁਹਿੰਮ ਚਲਾਈ ਹੋਈ ਹੈ ਲੋਕਾਂ ਦੇ ਖਿਲਾਫ, ਜਿਹੜੇ ਉਹਨਾਂ ਨੂੰ ਇਲੀਗਲ ਐਂਟਰੀਜ਼ ਕਹਿੰਦੇ ਨੇ, ਮੈਂ ਇਹ ਵੀ ਸੁਣਿਆ ਕਿ ਉਹਦਾ ਲਾਇਸੈਂਸ ਵੀ ਇਲੀਗਲ ਸੀਗਾ ਤੇ ਉਹਦੀ ਐਂਟਰੀ ਵੀ ਇਲੀਗਲ ਸੀਗੀ। ਸੋ ਬੜਾ ਅਫਸੋਸ ਹੁੰਦਾ ਹੈ ਇਸ ਗੱਲ ਦੇ ਵਿੱਚ, ਪਰ ਫਿਰ ਵੀ ਅਸੀਂ ਤੇ ਇਹੋ ਹੀ ਗੁਜ਼ਾਰਿਸ਼ ਕਰਾਂਗੇ ਯੂ ਐਸ ਐਡਮਿਨਿਸਟ੍ਰੇਸ਼ਨ ਨੂੰ ਕਿ ਤੁਸੀਂ ਹਿਊਮੈਨਿਟੀ ਦੇ ਨਾਲ ਡੀਲ ਕਰੋ, ਉਹਨੂੰ ਥੋੜ੍ਹੀ ਸਜ਼ਾ ਦੇ ਕੇ ਬਾਅਦ ਚ ਡਿਪੋਰਟ ਕਰ ਦਿਓ। ਇਸ ਤਰੀਕੇ ਨਾਲ ਇੱਕ ਬੰਦੇ ਦੀ, ਉਹਨੇ ਕੋਈ ਜਾਣ ਕੇ ਤੇ ਗਲਤੀ ਕੀਤੀ ਨਹੀਂ, ਜਿਹੜੇ ਮਰੇ ਨੇ ਉਹਨਾਂ ਦੇ ਵਾਸਤੇ ਸਾਨੂੰ ਬਹੁਤ ਅਫਸੋਸ ਹੈ, ਸਾਡੇ ਦਿਲ ਦੇ ਵਿੱਚ ਬਹੁਤ ਅਫਸੋਸ ਹੈ। ਇਹ ਰੱਬੀ ਗੱਲਾਂ ਹੁੰਦੀਆਂ ਨੇ, ਕੀ ਕੋਈ ਕਰ ਸਕਦਾ ਇਹਨਾਂ ਦੇ ਵਿੱਚ, ਐਕਸੀਡੈਂਟਸ ਹੋ ਹੀ ਜਾਂਦੇ ਨੇ। ਤੇ ਬਸ ਐਡਾ ਹੀ ਹੈ ਸਤਿੰਦਰ ਜੀ ਕਿ ਥੋੜ੍ਹਾ ਜਿਹਾ ਹਿਊਮੈਨੀਟੇਰੀਅਨ ਅਪਰੋਚ ਲੈਣੀ ਚਾਹੀਦੀ ਹੈ ਯੂ ਐਸ ਨੂੰ। ਇਸ ਤਰੀਕੇ ਦੀਆਂ ਗੱਲਾਂ ਦੇ ਨਾਲ ਨਾ ਲੋਕਾਂ ਦਾ ਹਿਊਮੈਨਿਟੀ ਦੇ ਉੱਤੇ ਵਿਸ਼ਵਾਸ ਜਿਹੜਾ ਉਹ ਖਤਮ ਹੋ ਜਾਂਦਾ ਹੈ। ਉਹ ਬੰਦੇ ਦੀ ਤੇ ਜ਼ਿੰਦਗੀ ਬਰਬਾਦ ਉਹ ਕਰਨਗੇ ਹੀ, ਪਰ ਜਿਹੜਾ ਸਾਡਾ ਵਿਸ਼ਵਾਸ ਹੈਗਾ ਹਿਊਮੈਨਿਟੀ ਤੇ, ਉਹ ਹੀ ਖਤਮ ਹੋ ਜਾਏਗਾ। ਛੋਟੇ ਮੋਟੇ ਪੋਲਿਟਿਕਸ ਦੇ ਵਾਸਤੇ ਇੱਕ ਬੰਦੇ ਦੀ ਜ਼ਿੰਦਗੀ ਨਹੀਂ ਇਸ ਤਰੀਕੇ ਨਾਲ ਖਰਾਬ ਕਰਨੀ ਚਾਹੀਦੀ।
ਹੁਣ ਅਨਾਹਤ ਸਿੰਘ, ਜਿਹੜਾ ਤੁਹਾਡਾ ਬੜਾ ਫੇਵਰਟ ਚੀਜ਼ਾਂ ਰਹਿੰਦੀਆਂ ਵੀ ਬੱਚੇ ਖੇਲਣ, ਸਭ ਕੁਝ ਹੋਣ, ਸਤਾਰਾਂ ਸਾਲ ਦੀ ਕੁੜੀ ਹੈ, ਉਹ ਨੈਸ਼ਨਲ ਸਕੈਸ਼ ਚੈਂਪੀਅਨਸ਼ਿਪ ਨਾ ਦੋ ਹਜ਼ਾਰ ਪੱਚੀ ਦੀ ਜਿੱਤੀ ਹੈ, ਔਰ ਦਿੱਲੀ ਦੀ ਕੁੜੀ ਹੈ, ਉਹਦੇ ਬਾਰੇ
ਹਾਂ ਹਾਂ ਸਤਿੰਦਰ ਜੀ, ਉਹ ਸਕੁਆਸ਼ ਇੱਕ ਬੜੀ ਬਹੁਤ, ਮੇਰੇ ਖਿਆਲ ਅਸੀਂ ਪਹਿਲੇ ਵੀ ਇੱਕ ਵਾਰ ਅਨਾਹਤ ਸਿੰਘ ਦੇ ਬਾਰੇ ਚ ਗੱਲ ਕੀਤੀ ਸੀਗੀ, ਮੈਨੂੰ ਯਾਦ ਆ ਰਿਹਾ ਹੈ।
ਨਾ ਆਪ ਪਹਿਲੇ ਵੀ ਕੀਤੀ ਹੈ ਆਪਾਂ।
ਉਹ ਨੈਸ਼ਨਲ ਚੈਂਪੀਅਨ ਹੈਗੀ ਹੈ ਤੇ ਉਹ ਉਹਨੇ ਤੇ ਬਿਲਕੁਲ ਹੀ ਮਤਲਬ ਗਿਆਰਾਂ ਚਾਰ ਗਿਆਰਾਂ ਛੇ ਦਾ ਕਰਕੇ ਉਹ ਉਹ ਜਿੱਤੀ ਹੈ, ਬਹੁਤ ਕਲੀਅਰਲੀ ਜਿੱਤੀ ਹੈਗੀ ਹੈ। ਬੜੀ ਹੀ ਹੋਣਹਾਰ ਲੜਕੀ ਹੈ ਤੇ ਹੈ ਤੇ ਵੈਸੇ ਦਿੱਲੀ ਦੀ ਹੈ, ਪਰ ਮੈਂ ਦੇਖ ਰਿਹਾ ਸੀਗਾ ਨੈਟ ਦੇ ਉੱਤੇ ਉਹ ਉਹ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਹੈ। ਸੋ ਇਤਨੇ ਜੀਨਸ ਤੇ ਪੰਜਾਬੀ ਨੇ, ਅਸੀਂ ਉਹਨੂੰ ਉਹਨੂੰ ਬਹੁਤ ਵਧਾਈ ਦਿੰਦੇ ਹਾਂ ਨੈਸ਼ਨਲ ਚੈਂਪੀਅਨ ਬਣਨ ਵਾਸਤੇ। ਤੇ ਇੱਕ ਹੋਰ ਵੀ ਉਹਦੇ ਨਾਲ ਇੱਕ ਅਭੇ ਸਿੰਘ ਹੈਗਾ ਮੁੰਡਾ, ਪਤਾ ਨਹੀਂ ਉਹ ਉਹ ਪੰਜਾਬੀ ਹੈ, ਸਿੱਖ ਹੈ ਕਿ ਕੀ ਹੈ, ਹੈਗਾ ਵੈਸੇ ਚੇਨਈ 'ਚ ਰਹਿਣ ਵਾਲਾ ਹੈ, ਤੇ ਉਹ ਸੈਕੰਡ ਆਇਆ, ਉਹ ਵੀ ਉਹ ਬੜਾ ਵਧੀਆ ਪਲੇਅਰ ਹੈ।
ਹੂੰ
ਤੇ ਬਸ ਉਹੀ ਗੱਲ ਹੈ ਸਤਿੰਦਰ ਜੀ, ਫੇਰ ਆਪਾਂ ਜਾਂਦੇ ਜਾਂਦੇ ਉਹੀ ਗੱਲ ਕਰਾਂਗੇ ਕਿ ਜਿਸ ਤਰੀਕੇ ਨਾਲ ਆਪਾਂ ਐਤਕੀ ਨਾ ਅੱਠਵੇਂ ਨੰਬਰ ਤੇ ਆਏ ਆ ਮੇਰੇ ਖਿਆਲ ਨੈਸ਼ਨਲ ਗੇਮਸ ਦੇ ਵਿੱਚ ਪੰਜਾਬ।
ਹੂੰ
ਹਾਲਾਂਕਿ ਸਾਡੇ ਕ੍ਰਿਕਟਰਸ ਤੇ ਸਾਡੇ ਹਾਕੀ ਦੇ ਵਿੱਚ ਕਾਫੀ ਪਲੇਅਰ ਨੇ ਤੇ ਸਾਡੇ ਇਸ ਤਰੀਕੇ ਨਾਲ ਸਕੁਆਸ਼, ਗੋਲਫ ਇੰਡੀਵਿਜੂਅਲ ਲੈਵਲ ਦੇ ਉੱਤੇ ਆਪਾਂ ਅੱਛਾ ਕਰ ਰਹੇ ਹਾਂ, ਪਰ ਓਵਰਆਲ ਆਪਾਂ ਨੈਸ਼ਨਲ ਗੇਮਸ 'ਚ ਅੱਠਵੇਂ ਨੰਬਰ 'ਤੇ ਆਏ ਹਾਂ, ਜਿੱਥੇ ਕਿਸੇ ਜ਼ਮਾਨੇ 'ਚ ਅਸੀਂ ਪਹਿਲੇ ਨੰਬਰ 'ਤੇ ਹੀ ਹੁੰਦੇ ਸੀਗੇ। ਸੋ ਆਪਾਂ ਨੂੰ ਇਹ ਹੁਣ ਏਮ ਕਰ ਲੈਣਾ ਚਾਹੀਦਾ ਹੈ ਕਿ ਆਪਾਂ ਜਲਦੀ ਤੋਂ ਜਲਦੀ ਉਹ ਪਹਿਲੇ ਨੰਬਰ ਦੇ ਉੱਤੇ ਪਹੁੰਚੀਏ। ਠੀਕ ਹੈ, ਸਾਡੀ ਛੋਟੀ ਸਟੇਟ ਹੈ, ਫੇਰ ਕੀ ਫਰਕ ਪੈ ਗਿਆ, ਸਾਡੇ 'ਚ ਹਿੰਮਤ ਹੈ ਤੇ ਸਾਨੂੰ ਐਥਲੈਟਿਕਸ ਦੇ ਵਿੱਚ ਪਹਿਲੇ ਨੰਬਰ ਦੇ ਵਿੱਚ ਆ ਜਾਣਾ ਚਾਹੀਦਾ।
ਤੇ ਕਰਨਲ ਸਾਹਿਬ, ਅੱਜ ਮੈਂ ਗੱਲ ਅਸੀਂ ਸਾਡਾ ਜਿਹੜਾ ਖਬਰਾਂ ਦਾ ਦੌਰ ਹੈ, ਜਿਹੜਾ ਤੁਸੀਂ ਐਨਾਲਿਸਿਸ ਕੀਤਾ, ਸਾਡੇ ਦਰਸ਼ਕਾਂ ਨੂੰ ਪਸੰਦ ਵੀ ਆਏਗਾ। ਔਰ ਮੇਰੀ ਸਾਰਿਆਂ ਨੂੰ ਨਿਵੇਦਨ ਵੀ ਹੈ, ਸਾਰਿਆਂ ਨੂੰ ਰਿਕੁਐਸਟ ਵੀ ਹੈ, ਬੇਨਤੀ ਵੀ ਹੈ ਵੀ ਅਸੀਂ ਲਾਈਕ ਵੀ ਕਰੀਏ, ਸ਼ੇਅਰ ਵੀ ਕਰੀਏ ਔਰ ਜੋ ਕਰਨਲ ਸਾਹਿਬ ਕਹਿੰਦੇ ਆ ਕਮੈਂਟ ਵੀ ਕਰੀਏ। ਕਰਨਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕੋਈ ਤੁਹਾਨੂੰ ਹੋਰ ਕੋਈ ਚੀਜ਼ ਲੱਗਦਾ ਵੀ ਰਹਿ ਗਈ ਹੈ, ਉਹ ਵੀ ਤੁਸੀਂ ਬੋਲ ਸਕਦੇ ਹੋ।
Thank you ਜੀ। ਸਾਰੇ ਦਰਸ਼ਕਾਂ ਨੂੰ ਤੇ ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਮੈਂ ਇਸ ਵੀਕਐਂਡ ਦੇ ਵਾਸਤੇ ਸ਼ੁਭਕਾਮਨਾ ਦਿੰਦਾ। ਤੁਹਾਡਾ ਤੁਹਾਡਾ ਵੀਕਐਂਡ ਬਹੁਤ ਵਧੀਆ ਨਿਕਲੇ, ਤੁਸੀਂ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰੋ, ਜਿਹੜਾ ਵੀ ਕਰ ਜੋ ਕਰਨਾ ਚਾਹੁੰਦਾ ਹੈ, ਰੱਬ ਨੂੰ ਵੀ ਯਾਦ ਕਰੋ, ਇੰਜੋਏ ਵੀ ਕਰੋ, ਮਜ਼ੇ ਮਾਰੋ, ਤੁਹਾਡੇ ਘਰ 'ਚ ਸੁੱਖ ਸ਼ਾਂਤੀ ਹੋਏ। ਮੇਰੀ ਤੇ ਇਹੋ ਹੀ ਅਰਦਾਸ ਹੈ ਸਾਰਿਆਂ ਵਾਸਤੇ, ਪੂਰੇ ਪੂਰੇ ਵਿਸ਼ਵ ਵਾਸਤੇ, ਆਪਣੇ ਪੰਜਾਬ ਵਾਸਤੇ, ਸਭ ਦੇ ਵਾਸਤੇ ਇਹੋ ਹੀ ਅਰਦਾਸ ਹੈ। Thank you Satinder ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।